ਹਾਂਜੀ, ਸਵਾਗਤ ਕਰਦੇ ਆ ਪੰਜਾਬੀ ਕਲਾ 'ਚ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਬਾਂਹ ਦੀ ਕਟਿੰਗ ਦੱਸਾਂਗੇ। ਸਾਡੇ ਕੋਲ ਇਹ ਕੱਪੜਾ ਹੈਗਾ ਤੇ ਇਸ ਨੇ ਬਾਂਹ ਦੀ ਕਟਿੰਗ ਕਰਨੀ ਹੈਗੀ। ਤਾਂ ਦੇਖੋ, ਸਾਡੇ ਕੋਲ ਇਸ ਤਰ੍ਹਾਂ ਅਸੀਂ ਇਹਦੀ ਲੰਬਾਈ ਹੈ ਜਿਹੜੀ ਉਹ ਰੱਖਾਂਗੇ। ਸਾਨੂੰ 9 ਇੰਚ ਬਾਂਹ ਰੈਡੀ ਚਾਹੀਦੀ ਹੈਗੀ। ਤਾਂ ਹੁਣ ਦੇਖੋ, ਅਸੀਂ ਨੇ ਇੱਥੇ 9 ਇੰਚ ਤੇ ਕਿਸ ਤਰ੍ਹਾਂ ਰੱਖਣਾ ਹੈਗਾ। 9 ਇੰਚ ਦੇ ਇਸ ਤਰ੍ਹਾਂ ਨਿਸ਼ਾਨ ਲਗਾ ਲਾਂਗੇ ਤੇ ਉਸ ਤੋਂ ਬਾਅਦ ਜਿੰਨਾ ਇੱਧਰ ਬਚ ਗਿਆ ਉਹ ਅਸੀਂ ਫੋਲਡਿੰਗ ਦੇ ਲਈ ਛੱਡ ਦੇਵਾਂਗੇ। ਉਸ ਤੋਂ ਬਾਅਦ ਹੁਣ ਅਸੀਂ ਨੇ ਮੂਹਰੀ ਦਾ ਨਾਪ ਲੈਣਾ। ਬਾਂਹ ਅਸੀਂ ਨੇ ਕਿੰਨੀ ਅੱਗੇ ਤੋਂ ਰੱਖਣੀ ਹੈਗੀ, 6 ਇੰਚ ਇਹ ਸਾਡਾ ਨਾਪ ਹੈਗਾ। ਤੇ ਉਸ ਤੋਂ ਬਾਅਦ ਅਸੀਂ ਨੇ ਮੋਢੇ ਦਾ ਨਿਸ਼ਾਨ ਲਗਾਉਣਾ ਹੈਗਾ। ਮੋਢਾ ਕਿੰਨਾ ਰੱਖਣਾ ਅਸੀਂ ਨੇ? 8 ਇੰਚ। 8 ਇੰਚ ਦੇ ਇਸ ਤਰ੍ਹਾਂ ਨਿਸ਼ਾਨ ਲਗਾ ਲਵਾਂਗੇ। ਤਾਂ ਹੁਣ ਇਹਨਾਂ ਨੂੰ ਅਸੀਂ ਨੇ ਮੈਚ ਕਰ ਦੇਣਾ ਹੈਗਾ ਇਸ ਤਰ੍ਹਾਂ। ਉਸ ਤੋਂ ਬਾਅਦ ਹੁਣ ਅਸੀਂ 1.5 ਇੰਚ ਜ਼ਿਆਦਾ ਛੱਡਾਂਗੇ ਮਾਰਜਨ ਵਾਸਤੇ। 1.5 ਇੰਚ ਦੇ ਨਿਸ਼ਾਨ ਹੈ ਜਿਹੜੇ ਉਹ ਲਗਾ ਲਵਾਂਗੇ। ਇਹਨਾਂ ਨੂੰ ਵੀ ਅਸੀਂ ਨੇ ਇਸ ਤਰ੍ਹਾਂ ਮਿਲਾ ਲੈਣਾ ਹੈਗਾ। ਹੁਣ ਉਸ ਤੋਂ ਬਾਅਦ ਅਸੀਂ ਇੱਥੇ 3 ਇੰਚ ਦੇ ਕਾਟ ਪਾਣੀ ਹੈਗੀ, ਜਿਹੜਾ ਰੈਡੀ ਵਾਲਾ ਨਿਸ਼ਾਨ ਹੈਗਾ। ਤੇ ਉਸ ਤੋਂ ਬਾਅਦ ਹੁਣ ਅਸੀਂ ਨੇ ਆਹ ਵਾਲਾ ਨਿਸ਼ਾਨ ਤੇ ਇਹ ਵਾਲੇ ਦੇ ਵਿੱਚ ਅਸੀਂ ਨੇ ਇਸ ਤਰ੍ਹਾਂ ਗੁਲਾਈ ਹੈ ਜਿਹੜੀ ਉਹ ਲੈ ਕੇ ਆਣੀ ਹੈਗੀ। ਬਿਲਕੁਲ ਹਲਕੀ ਗੁਲਾਈ ਹੈ ਜਿਹੜੀ ਉਹ ਇਸ ਤਰ੍ਹਾਂ ਲੈ ਕੇ ਆਵਾਂਗੇ। ਤੇ ਉਸ ਤੋਂ ਬਾਅਦ ਹੁਣ ਅਸੀਂ ਇਹਨੂੰ ਕੱਟ ਕਰ ਦੇਵਾਂਗੇ। ਇਸ ਤਰ੍ਹਾਂ। ਤਾਂ ਹੁਣ ਅਸੀਂ ਦੇਖਣਾ ਹੈਗਾ ਕਿ ਜਿਹੜਾ ਆਪਣੇ ਅਗਲਾ ਪੀਸ ਹੋਊਗਾ ਉਹਦੀ ਕਟਿੰਗ ਕਿਸ ਤਰ੍ਹਾਂ ਕਰਨੀ ਹੈਗੀ। ਜਿਵੇਂ ਇਹ 8 ਇੰਚ ਅਸੀਂ ਨੇ ਮੋਢਾ ਰੱਖਿਆ ਹੋਇਆ ਸੀਗਾ, ਤਾਂ ਹੁਣ ਇੱਥੇ ਅਸੀਂ ਨੇ 4 ਇੰਚ ਇਹਦਾ ਅੱਧ ਕਰ ਲੈਣਾ ਹੈਗਾ। ਤਾਂ ਜਿਹੜੀ ਇਹਦੀ ਗੁਲਾਈ ਹੈ ਉਹ ਇੱਥੋਂ ਆ ਕੇ ਥੋੜ੍ਹੀ ਜਿਹੀ ਆਪਾਂ ਨੇ ਵਿੱਚ ਡੂੰਘਾਈ ਦੇ ਵਿੱਚ ਪਾ ਲੈਣੀ ਹੈਗੀ ਇਸ ਤਰ੍ਹਾਂ। ਅਗਲੇ ਪੀਸ ਦੀ ਇਹ ਸਿਰਫ ਇੱਕ ਪੀਸ ਦੀ ਹੀ ਕਰਨੀ ਅਸੀਂ ਨੇ, ਇਹ ਸਾਰੇ ਦੀ ਨਹੀਂ ਕਰਨੀ। ਇਸ ਤਰ੍ਹਾਂ। ਤੇ ਉਸ ਤੋਂ ਬਾਅਦ ਹੁਣ ਅਸੀਂ ਜਿਹੜਾ ਇੱਥੇ ਨਿਸ਼ਾਨ ਲਗਾਇਆ ਸੀ, ਥੋੜ੍ਹਾ ਜਿਹਾ ਅਸੀਂ ਨੇ ਕੱਟ ਲਗਾ ਦੇਣਾ ਹੈਗਾ। ਤਾਂ ਹੁਣ ਇੱਥੇ ਅਸੀਂ ਇਸ ਤਰ੍ਹਾਂ ਸਿਲਾਈਆਂ ਜਿਹੜੀਆਂ ਉਹ ਲਗਾ ਲਵਾਂਗੇ। ਬਿਲਕੁਲ ਆਸਾਨ ਤਰੀਕੇ ਨਾਲ ਅਸੀਂ ਨੇ ਬਾਂਹ ਦੀ ਕਟਿੰਗ ਜਿਹੜੀ ਉਹ ਕਰ ਲਈ ਹੈ। ਵੀਡੀਓ ਵੇਖਣ ਲਈ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਨਾਲ ਦੀ ਨਾਲ ਤੁਸੀਂ ਕਮੈਂਟਾਂ ਦੇ ਵਿੱਚ ਦੱਸ ਕੇ ਜਾਇਆ ਕਰੋ ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ।